ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਸਾਰਿਆਂ ਦਾ ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ। ਇਸ ਵਕਤ ਅਸੀਂ ਮੌਜੂਦ ਹਾਂ ਕੁੱਪ ਕਲਾਂ ਦੇ ਵਿੱਚ, ਇੱਕ ਖੇਤ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿਸਾਨ ਵੀਰ ਵੀ ਸਾਡੇ ਨਾਲ ਮੌਜੂਦ ਨੇ। ਔਰ ਕਿਸਾਨ ਵੀਰ ਸਰਦਾਰ ਮੁਖਤਿਆਰ ਸਿੰਘ ਜੀ, ਉਹਨਾਂ ਨੇ ਆਪਣੇ ਖੇਤ ਦੇ ਵਿੱਚ ਜਿਹੜੀ ਇਜਰਾਇਲ ਦੀ ਸਰੋਂ ਆ ਉਸ ਦੀ ਖੇਤੀ ਸ਼ੁਰੂ ਕੀਤੀ ਆ। ਔਰ ਇਹ ਸਰੋਂ ਦੀ ਕੀ ਖਾਸੀਅਤ ਆ, ਇਸ ਦਾ ਝਾੜ ਕਿੰਨਾ, ਇਸ ਬਾਰੇ ਸਾਰੀ ਜਾਣਕਾਰੀ ਦੇ ਲਈ ਗੱਲਬਾਤ ਕਰਾਂਗੇ ਕਿਸਾਨ ਭਰਾਵਾਂ ਦੇ ਨਾਲ। ਹਾਂਜੀ ਅੰਕਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਜੀ।
ਆਹ ਜਿਹੜੀ ਇਜਰਾਇਲ ਦੀ ਸਰੋਂ ਆ, ਇਹ ਤੁਸੀਂ ਕਦੋਂ ਤੋਂ ਸੋਚਿਆ, ਕਦੋਂ ਤੋਂ ਬੀਜਣੀ ਸ਼ੁਰੂ ਕੀਤੀ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਬੀਜ ਬਾਰੇ?
ਇਹ ਸਾਨੂੰ ਵੀਡੀਓ ਤੋਂ ਪਤਾ ਲੱਗਿਆ ਵੀ ਇਜਰਾਇਲ ਦੀ ਸਰੋਂ ਆ, ਸਰਦੂਲਗੜ੍ਹ ਜ਼ਿਲ੍ਹੇ ਦੇ ਵਿੱਚੋਂ ਲੈ ਕੇ ਆਂਦੀ ਆ, ਸਟੇਟ ਚੋਂ ਮਾਨਸਾ ਜ਼ਿਲ੍ਹਾ ਅਤੇ ਸ਼ਹਿਰ ਸਰਦੂਲਗੜ੍ਹ। ਅਤੇ ਮੈਂ ਆਪਦੇ ਦੋਸਤਾਂ ਨਾਲ ਸੰਪਰਕ ਕੀਤਾ ਵੀ ਆਪਾਂ ਸਰੋਂ ਲੈ ਕੇ ਆਉਣੀ, ਉਹਨਾਂ ਦੀ ਵੀਡੀਓ ਦੇਖੀ ਹੋਈ ਸੀਗੀ। ਅਤੇ ਸਾਡੇ ਕੋਲੇ ਖੇਤ ਮਿੱਟੀ ਭਰਤ ਪਾਇਆ ਤੀ ਮੇਨ ਰੋਡ ਦੇ ਉੱਪਰ, ਵੀ ਮੈਂ ਕਿਹਾ ਅਗੇਤਾ ਥਾਂ ਤਾਂ ਅਗੇਤੀ ਸਰੋਂ ਹੀ ਬੀਜ ਦਿੰਦੇ ਹਾਂ। ਉਹਦੇ ਕਰਕੇ ਅਸੀਂ ਇੱਥੇ ਲਿਆ ਕੇ ਵੀ ਅਸੀਂ ਸਰੋਂ ਬੀਜੀ ਇੱਥੇ, ਅਤੇ ਜਿਹਦਾ ਝਾੜ ਸਾਨੂੰ ਉਹਨਾਂ ਨੇ ਦੱਸਿਆ 20-21 ਕੁਆਂਟਲ ਏਕੜ ਦਾ। ਅਤੇ ਇਸ ਕਰਕੇ ਅਸੀਂ ਇਹਨੂੰ ਚਾਹਿਆ ਵੀ ਇਹਦੀ ਖੇਤੀ ਕੀਤੀ ਜਾਵੇ। ਅਤੇ ਹੁਣ ਆਹ ਤੁਹਾਡੇ ਸਾਹਮਣੇ ਆ ਵੀ ਲੱਗਦਾ ਵੀ 20-21 ਕੁਆਂਟਲ ਤੋਂ ਘੱਟ ਨਹੀਂ ਨਿਕਲਣੀ ਏਕੜ ਦੇ ਵਿੱਚੋਂ। ਅਤੇ ਨਾਲ ਮੇਰੇ ਜੋਗਾ ਸਿੰਘ ਸੀਗੇ, ਸਾਡੇ ਸਾਬਕਾ ਸਰਪੰਚ ਦਰਸ਼ਨ ਸਿੰਘ ਜੀ ਹੁਣ, ਅਤੇ ਬਾਕੀ ਆ ਮਿੱਤਰ ਦੋਸਤ ਸਾਡੇ ਰਿਸ਼ਤੇਦਾਰ ਵੀ ਉੱਥੋਂ ਲੈ ਕੇ ਆਏ ਸੀਗੇ। ਉਹਨਾਂ ਕਰਕੇ ਮੈਂ ਉੱਥੋਂ ਸਰੋਂ ਲਿਆਂਦੀ ਵੀ ਬੀਜਣ ਵਾਸਤੇ।
ਇੱਥੇ ਕਿੰਨੇ ਥਾਂ ਦੇ ਵਿੱਚ ਸਰੋਂ ਬੀਜੀ ਹੈ ਤੇ ਜਿਹੜਾ ਬੀਜ ਆ ਉਹ ਕਿੰਨਾ ਪਾਇਆ ਜੀ?
ਤਕਰੀਬਨ 2 ਕੁ ਏਕੜਾਂ ਦੇ ਲਗਭਗ ਇਹ ਬੀਜੀ ਸੀਗੀ ਮੈਂ। ਬਾਕੀ ਇਹਦੇ ਵਿੱਚ 670 ਗ੍ਰਾਮ ਸਰੋਂ ਪਾਈ ਆ 2 ਏਕੜਾਂ ਦੇ ਵਿੱਚ।
2 ਏਕੜ ਦੇ ਵਿੱਚ।
2 ਏਕੜ ਦੇ ਵਿੱਚ। ਅਤੇ ਮੈਨੂੰ ਪਹਿਲਾਂ ਇਹ ਲੱਗੀ ਮਾੜੀ ਤੀ, ਕਿਉਂਕਿ ਨਵੀਂ ਮਿੱਟੀ ਤੀਗੀ, ਵੀ ਮਾੜੀ ਨਾ ਰਹਿ ਜਾਵੇ, ਮੇਰੇ ਤੋਂ ਸੇਵਾ ਥੋੜ੍ਹੀ ਜਿਹੀ ਵੱਧ ਹੋ ਗਈ, ਇਹ ਤਾਕਤ ਨੂੰ ਵੀ ਆਪਦੀ ਲੋੜ ਤੋਂ ਵੀ ਜ਼ਿਆਦਾ ਮੱਲ ਗਈ ਫਿਰ। ਹਾਂਜੀ।
ਅੱਜ ਜਿਸ ਤਰ੍ਹਾਂ ਗੱਲ ਕਰੀਏ, ਇਜਰਾਇਲ ਦੀ ਗੱਲ ਕਰੀਏ ਤਾਂ ਆਪਾਂ ਤਾਂ ਕਈ ਵਾਰ ਜਦੋਂ ਆਪਾਂ ਪਹਿਲੀ ਵਾਰ ਫਸਲ ਬੀਜਦੇ ਹਾਂ, ਮਨ ਦੇ ਵਿੱਚ ਇਹ ਹੁੰਦਾ, ਕਿਉਂਕਿ ਮੌਸਮ ਦਾ ਵੀ ਫਰਕ ਹੁੰਦਾ, ਥਾਂ ਦਾ ਵੀ ਫਰਕ ਹੁੰਦਾ, ਤਾਂ ਤੁਸੀਂ ਫਿਰ ਮਨ ਦੇ ਵਿੱਚ ਨਹੀਂ ਆਇਆ ਵੀ ਹੋਊਗੀ ਜਾਂ ਨਹੀਂ ਹੋਊਗੀ ਜਾਂ ਵਧੀਆ ਹੋਊ, ਕਿੱਦਾਂ ਦੀ ਹੋਊਗੀ?
ਬਸ ਮੈਂ ਤਾਂ ਸਾਡਾ ਥਾਂ ਵਿਹਲਾ ਕਰਕੇ ਹੀ ਬੀਜਤੀ ਸੀਗੀ ਵੀ ਚੱਲ ਜੇ ਵਧੀਆ ਹੋ ਗਈ ਤਾਂ ਉਦੋਂ ਵਧੀਆ, ਨਹੀਂ ਹੋਊਗੀ ਤਾਂ ਵੀ ਕੋਈ ਗੱਲ ਨਹੀਂ। ਉਹ ਕਰਕੇ ਇਹ ਹੋ ਗਈ ਉਮੀਦ ਤੋਂ ਜ਼ਿਆਦਾ ਵਧੀਆ।
ਪਹਿਲੀ ਵਾਰ ਬੀਜੀ ਹੈ ਜੀ?
ਪਹਿਲੀ ਵਾਰ ਬੀਜੀ ਆ ਜੀ।
ਤੇ ਹੁਣ ਜਿਸ ਤਰ੍ਹਾਂ ਦੀ ਫਸਲ ਦਿਸ ਰਹੀ ਹੈ, ਇਹ ਦੇਖ ਕੇ ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਜਿਹੜਾ ਝਾੜ ਆ ਉਹ ਮਿਲੂਗਾ?
ਹੁਣ ਤਾਂ ਦੇਖ ਕੇ ਇਹ ਲੱਗਦਾ ਵੀ 22-23 ਕੁਇੰਟਲ ਤੋਂ ਘੱਟ ਨਹੀਂ ਨਿਕਲਦੀ ਲੱਗਦੀ ਏਕੜ ਦੇ ਵਿੱਚੋਂ। ਅਤੇ ਨਾਲ ਹੋਰ ਵੀ ਮੇਰੇ ਮਿੱਤਰਾਂ ਨੇ ਵੀ ਬੀਜੀ ਆ, ਸਾਡੇ ਪਿੰਡ 'ਚ ਬਿਜਾਈ ਖਾਸੀ ਆ।
ਅਸੀਂ ਦੇਖਿਆ ਕਈ ਜਿਹੜੇ ਰਾਹਗੀਰ ਨੇ, ਕਿਉਂਕਿ ਮੇਨ ਰੋਡ ਦੇ ਉੱਤੇ ਤੁਹਾਡਾ ਖੇਤ ਆ, ਤਾਂ ਉਹ ਵੀ ਇਹਨੂੰ ਖੜ੍ਹ ਖੜ੍ਹ ਕੇ ਵੇਖ ਕੇ ਜਾਂਦੇ ਨੇ ਜਾਂ ਇਹਦੇ ਜਿਹੜੇ ਉਹ ਟਾਹਣੀਆਂ ਤੋੜ ਕੇ ਲਿਜਾਂਦੇ ਨੇ ਝਾੜ ਦੇਖ ਕੇ।
ਹਾਂਜੀ, ਬਹੁਤ ਆਉਂਦੇ ਰਹਿੰਦੇ ਨੇ, ਬਹੁਤ ਰੁਕਦੇ ਨੇ, ਦੇਖੀਦਾ ਵੀ ਆ।
ਇੱਧਰ ਕਰਕੇ ਦਿਖਾ ਲਈਏ, ਫਲੀਆਂ ਦੇ ਗੁੱਛੇ ਲੱਗੇ ਹੋਏ ਨੇ।
ਫਲੀਆਂ ਦੇ ਗੁੱਛੇ ਲੱਗੇ ਹੋਏ ਨੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣ ਲੱਗਿਆ।
ਆਹ ਦੇਖੋ,
ਆਹ ਮੇਰੇ ਨਾਲ ਸਰਪੰਚ ਸਾਹਿਬ ਵੀ ਬੈਠੇ ਖੜ੍ਹੇ ਨੇ, ਸਾਡੇ ਬਾਕੀ ਕਮੇਟੀ ਮੈਂਬਰ ਗੁਰਦੁਆਰੇ ਦੇ ਸਾਰੇ ਉਹ ਖੜ੍ਹੇ ਨੇ।
ਐ ਨਹੀਂ ਵੀ ਕੱਲੀ ਕੱਲੀ ਫਲੀ ਆ।
ਬਹੁਤ ਵਧੀਆ, ਮਤਲਬ ਦੇਖੋ ਕੀ ਹਾਲ ਆ ਇਹਦਾ, ਬਹੁਤ ਜ਼ਿਆਦਾ ਵਧੀਆ। ਟੇਢੀ ਹੋਈ ਪਈ ਆ, ਦੁੱਗਣੀ ਟੇਢੀ ਹੋਈ ਪਈ ਆ। ਅਤੇ ਮੇਰੇ ਤੋਂ ਥੋੜ੍ਹਾ ਜਿਹਾ ਮਾੜਾ ਖੇਤ ਕਰਕੇ ਸੇਵਾ ਵੱਧ ਹੋ ਗਈ, ਉਹਦੇ ਕਰਕੇ ਮੈਨੂੰ ਇਹਦੀ ਵੀ ਕਿਤੇ ਬੇਇੱਜ਼ਤੀ ਨਾ ਹੋ ਜਾਵੇ।
ਅਤੇ ਜੇ ਜਿਵੇਂ ਹੁਣ ਬਾਕੀ ਕਿਸਾਨ ਭਰਾ ਨੇ ਜਿਹੜੇ ਆਪਾਂ ਇੱਧਰਲੀ ਸਰੋਂ ਬੀਜਦੇ ਨੇ ਜਾਂ ਹੋਰ ਖੇਤੀ ਕਰਦੇ ਨੇ, ਮੱਕੀ ਵਗੈਰਾ ਬੀਜਦੇ ਨੇ, ਉਹਨਾਂ ਨੂੰ ਕੀ ਸਲਾਹ ਤੁਹਾਡੀ, ਕਿਉਂਕਿ ਤੁਸੀਂ ਪਹਿਲੀ ਵਾਰ ਬੀਜੀ ਹੈ ਸਰੋਂ?
ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਖੇਤ ਦੇਖੋ, ਇਹ ਹੁਣ ਮੇਰੀ ਮਾਰਚ ਦੇ ਅੱਧੇ ਮਾਰਚ ਤੱਕ ਬੀਜੀ ਕਟਾਈ ਹੋ ਜਾਣੀ ਹੈ ਇਹਦੀ ਵੀ। ਉਦੋਂ ਮਗਰੋਂ ਮੱਕੀ ਵੀ ਬੀਜੀ ਜਾ ਸਕਦੀ ਆ, ਅਚਾਰ ਵਾਸਤੇ ਡੇਅਰੀ ਫਾਰਮਾਂ ਦੇ ਲਈ ਵੀ ਬਹੁਤ ਫਾਇਦੇਮੰਦ ਰਹੂਗੀ। ਉਦੋਂ ਮਗਰੋਂ ਉਹਦੇ ਮੱਕੀ ਦਾ ਅਚਾਰ ਪਾਏ ਤੋਂ ਮਗਰੋਂ ਇਹਦੇ ਵਿੱਚ ਜੀਰੀ ਵੀ ਹੋ ਜੂਗੀ, ਬਾਸਮਤੀ। ਬਹੁਤ ਵਧੀਆ ਫਸਲਾਂ, ਤਿੰਨ ਫਸਲਾਂ ਲੈਂਦੇ ਨੇ, ਮਤਲਬ ਦੂਜੇ ਅਗੇਤੇ ਝੋਨੇ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਜੇ ਜ਼ਿਮੀਂਦਾਰ ਸੋਚਣ, ਵਧੀਆ ਗੱਲ ਆ ਇਹ।
ਜਦੋਂ ਇਹ ਤਿਆਰ ਹੋ ਗਈ ਫਿਰ ਇਹਦਾ ਬੀਜ ਤੁਸੀਂ ਅੱਗੇ ਵੇਚੋਗੇ ਜੀ?
ਤਕਰੀਬਨ ਅਸੀਂ ਇਹਦੇ ਵਿੱਚੋਂ 2-3 ਵਿੱਘਿਆਂ ਦੀ ਦਰੁਸਤੀ ਕਰੀ ਆ ਬਹੁਤ ਵਧੀਆ, ਉਹਦੇ ਕਰਕੇ ਅਸੀਂ ਪੂਰੀ ਛਾਂਟੀ ਕਰੀ ਆ, ਕੋਈ ਰਲਾ ਨਹੀਂ ਛੱਡਣਾ, ਕੁਛ ਨਹੀਂ ਕਰਨਾ, ਪਿਓਰ ਬਣਾ ਕੇ ਰੱਖਾਂਗੇ। ਬੀਜ ਦੇਵਾਂਗੇ ਜ਼ਰੂਰ ਅਤੇ ਵਧੀਆ ਬਣਾ ਕੇ ਦੇਵਾਂਗੇ, ਕੋਈ ਠੱਗੀ ਨਹੀਂ ਲਾਉਣੀ ਕਿਸੇ ਨਾਲ, ਕੋਈ ਕਿਸੇ ਕਿਸਮ ਦਾ ਨਹੀਂ ਹੋਊਗਾ ਉਹਦੇ ਵਿੱਚ, ਰਲਾ ਨਹੀਂ ਹੋਊ ਕੋਈ ਵੀ।
ਜੇ ਕਿਸੇ ਨੇ ਬੀਜ ਪ੍ਰਾਪਤ ਕਰਨਾ ਹੋਵੇ ਤਾਂ ਤੁਹਾਡਾ ਐਡਰੈਸ ਜਾਂ ਕੋਈ ਫੋਨ ਨੰਬਰ?
ਮੈਂ ਮੁਖਤਿਆਰ ਸਿੰਘ ਸਨ of Nachhattar Singh, ਪਿੰਡ ਕੁੱਪ ਕਲਾਂ, ਜ਼ਿਲ੍ਹਾ ਮਲੇਰਕੋਟਲਾ, ਮੇਨ ਰੋਡ ਦੇ ਉੱਪਰ KS factory ਦੇ ਸਾਹਮਣੇ ਸਾਡਾ ਖੇਤ ਆ ਇਹ।
ਤੇ ਮੋਬਾਈਲ ਨੰਬਰ ਜੇ ਹੋਵੇ ਤੁਹਾਡਾ ਕੋਈ?
72499 00013। ਆ ਜਾ ਗੁਰਬਚਨ, ਇੱਧਰ ਆ ਜਾ,
ਹਾਂਜੀ, ਕੀ ਨਾਮ ਹੈ ਅੰਕਲ ਜੀ ਆਪਣਾ ਜੀ?
ਮੇਰਾ ਨਾਮ ਜੋਗਾ ਸਿੰਘ ਆ ਜੀ।
ਉਰੇ ਆ ਜਾ।
ਅਸੀਂ
ਹਾਂਜੀ, ਤੁਸੀਂ ਸਰੋਂ ਦੇਖੀ ਆ ਪਹਿਲੀ ਵਾਰ, ਇਹਦੀ ਖੇਤੀ ਇੱਥੇ ਕੁੱਪ ਕਲਾਂ ਦੇ ਵਿੱਚ ਹੋਈ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ ਜੀ?
ਹਾਂਜੀ, ਦੇਖੋ ਸਰੋਂ ਬਹੁਤ ਵਧੀਆ ਸਰੋਂ ਆ। ਅਸੀਂ ਉੱਥੇ ਵੀ ਪਹਿਲਾਂ ਜਦ ਇਹਦੀ ਦੇਖੀ ਆ ਵੀਡੀਓ, ਉਹ ਵੀ ਬਹੁਤ ਬੜੀ ਤੀ।
ਹਾਂਜੀ
ਇਹ ਵੀ ਦੇਖੋ ਕਿੰਨੀਆਂ ਕਿੰਨੀਆਂ ਫਲੀਆਂ, ਇੱਕ ਇੱਕ ਬੂਟੇ ਨੂੰ ਕਿੰਨੇ ਕਿੰਨੇ ਗੁੱਛੇ ਹੀ ਲੱਗੇ ਹੋਏ ਨੇ। ਐ ਨਹੀਂ ਹੈਗਾ ਵੀ ਕੱਲੀ ਕੱਲੀ ਫਲੀ ਵੀ ਆਪਣੀ ਆਮ ਸਰੋਂ ਹੁੰਦੀ ਹੈ।
ਹਾਂਜੀ।
ਇਹ ਤੋਂ ਉਮੀਦ ਆ ਵੀ ਇਹਦਾ ਝਾੜ ਵਧੀਆ ਹੋਊਗਾ, ਵੀ ਜਿਵੇਂ 22-23 ਕੁਆਂਟਲ ਤੋਂ ਮੈਨੂੰ ਉਮੀਦ ਨਹੀਂ ਵੀ ਇਹ ਘੱਟ ਨਿਕਲੂਗੀ। ਵਧੀਆ ਸਰੋਂ ਆ ਦੇਖਣ ਨੂੰ। ਜਿਹੜਾ ਕਿਸਾਨ ਭਾਈ ਨੇ ਕਿਸੇ ਨੇ ਬੀਜਣੀ ਹੋਵੇ, ਬੀਜ ਉਪਲਬਧ ਆ, ਮਿਲ ਸਕਦਾ, ਲਿਜਾ ਸਕਦੇ ਹੋ। ਵਧੀਆ ਲਾਭਦਾਇਕ ਆ ਆਪਾਂ ਨੂੰ। ਜੇ ਵਧੀਆ ਖੇਤੀ ਕਰਾਂਗੇ, ਵਧੀਆ ਝਾੜ ਹੋਊਗਾ, ਵਧੀਆ ਆਮਦਨ ਹੋਊਗੀ।
ਇਜਰਾਇਲ ਦਾ ਬੀਜ ਆ, ਵਧੀਆ ਬੀਜ ਆਪਣਾ ਨੂੰ ਬਹੁਤ ਵਧੀਆ ਗੱਲ ਆ ਜੇ ਬੀਜਿਆ ਜਾਵੇ। ਜਿਹਨਾਂ ਕਿਸੇ ਨੇ ਬੀਜਣੀ ਆ ਕਿ ਏਕੜ 2 ਏਕੜ ਬੀਜ ਆਪਣੇ ਖੜਿਆ, ਤੇਲ ਵੀ ਇਹਦਾ ਵਧੀਆ ਨਿਕਲਦਾ।
ਤੇਲ ਦੀ ਵੀ ਕੁਆਂਟਲ 22 ਕਿਲੋ ਦੀ ਐਵਰੇਜ ਆ ਕੁਆਂਟਲ ਚੋਂ।
ਇਹਦੇ ਵਿੱਚ ਕੁਆਂਟਲ ਜੋ 24-25 ਕਿਲੋ ਤੇਲ ਇਹਦਾ ਨਿਕਲਦਾ, 42 ਕਿਲੋ ਤੇਲ ਇਹ ਚੋਂ ਨਿਕਲਦਾ ਇਹਦਾ, ਫਿਰ ਤਾਂ ਅੱਧ ਮਾਂਗ ਹੀ ਆ।
ਨਾ ਨਾ, 42 ਕਿਲੋ, 42 ਕਿਲੋ।
ਹਾਂ, ਠੀਕ ਆ ਜੀ।
ਹਾਂਜੀ ਵੀ ਵੀਰ ਜੀ, ਕੀ ਨਾਮ ਆ ਆਪਣਾ ਤੇ ਕਿਹੜਾ ਪਿੰਡ ਆ ਜੀ?
ਦਰਸ਼ਨ ਸਿੰਘ, ਧਲੇਰ ਕਲਾਂ ਜੀ।
ਹਾਂ ਆ, ਤੁਸੀਂ ਵੀ ਇਸੇ ਸਰੋਂ ਦੀ ਖੇਤੀ ਸ਼ੁਰੂ ਕੀਤੀ?
ਹਾਂ ਜੀ ਹਾਂ, ਇਹਦੀ ਵੀ ਬੀਜੀ ਆ, ਉੱਧਰੋਂ ਹੀ ਲੈ ਕੇ ਆਏ ਸੀਗੇ ਜੀ।
ਅੱਛਾ, ਤੇ ਇਹ ਵੀ ਸੁਣਨ ਚ ਆਇਆ ਤੁਸੀਂ ਕਣਕ ਵੀ ਬੀਜੀ,
ਕਣਕ ਵੀ ਬੀਜੀ ਹੈ ਜੀ, ਹਾਂ, ਉਹਦਾ 10 ਕਿੱਲੋ ਕਿੱਲੇ ਦਾ ਏਕੜ ਦਾ ਪਾਇਆ ਬੀਜ ਜੀ ਉਹਦਾ।
ਉਹ ਵੀ ਇਜਰਾਇਲ ਦੀ ਜੀ?
ਉਹ ਵੀ ਇਜਰਾਇਲ ਦੀ ਹੈ ਜੀ।
ਹਾਂ, ਤੇ ਕਿਸ ਤਰ੍ਹਾਂ ਲੱਗਦਾ, ਕਿੰਨਾ ਟਾਈਮ ਹੋ ਗਿਆ ਬੀਜਣ ਕੋ, ਪਹਿਲੀ ਵਾਰ ਬੀਜੀ?
ਆਹ ਪਹਿਲੀ ਵਾਰ ਹੀ ਬੀਜੀ ਹੈ ਜੀ।
ਤੁਸੀਂ ਵੀ ਪਹਿਲਾਂ ਕਿਤੇ ਵੇਖੀ ਜਾਂ ਕੋਈ ਵੀਡੀਓ ਵਗੈਰਾ?
ਇਹ ਅਸੀਂ ਵੇਖੀ ਜੀ ਮਾਨਸਾ ਜ਼ਿਲ੍ਹੇ 'ਚ, ਉੱਥੋਂ ਹੀ ਬੀਜ ਲਿਆਂਦਾ ਸੀਗਾ।
ਠੀਕ ਹੈ ਜੀ। ਤੇ ਵਧੀਆ ਝਾੜ ਨਿਕਲਦਾ ਜੀ?
ਹਾਂ ਜੀ ਹਾਂ, ਵਧੀਆ ਝਾੜ ਦੀ ਉਮੀਦ ਆ ਜੀ।
ਹੋਰ ਵੀ ਕਿਸਾਨ ਭਰਾਵਾਂ ਨੂੰ ਬੀਜਣੀ ਚਾਹੀਦੀ?
ਹਾਂ ਜੀ ਹਾਂ, ਜ਼ਰੂਰ ਬੀਜਣੀ ਚਾਹੀਦੀ ਹੈ ਜੀ ਸਭ ਨੂੰ।
ਫਟਾਰਾ ਬਹੁਤ ਆ ਜੀ ਉਹਦਾ।
ਫਟਾਰਾ ਬਹੁਤ ਆ, ਦੇਖ ਲਓ ਤੁਹਾਡੇ ਸਾਹਮਣੇ ਆ।
ਸਰੋਂ ਦਾ ਵੀ ਇੱਕਣੀ ਆ, ਕਣਕ ਦਾ ਵੀ ਇੱਕਣੀ ਆ।
ਕਣਕ ਦਾ ਵੀ ਇੱਕਣੀ ਆ ਫਟਾਰਾ ਜੀ, ਜੀਰੀ ਵਾਂਗੂ ਆ ਕਣਕ ਦਾ, ਜਿਵੇਂ ਜੀਰੀ ਦੇ ਬੂਝੇ ਹੁੰਦੇ ਨੇ ਇੱਕਣ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.